Diljit Dosanjh ਜੋ ਇਨੀ ਦਿਨੀ ਆਪਣੇ ਇੰਡੀਆ ਟੂਰ ਤੇ ਆਏ ਹੋਏ ਨੇ ਔਰ ਫੈਨਸ ਦੇ ਨਾਲ ਲਗਾਤਾਰ ਜਿਸ ਤਰੀਕੇ ਦੀਆਂ ਉਹਨਾਂ ਦੀਆਂ ਮੁਲਾਕਾਤਾਂ ਹੁੰਦੀਆਂ ਨੇ, ਤਾਂ ਉਹਨਾਂ ਨੂੰ ਲੈ ਕੇ ਵੀ ਕਾਫੀ ਚਰਚਾ ਦੇ ਵਿੱਚ ਨੇ। ਕਦੇ ਆਪਣੇ ਫੈਨਸ ਨੂੰ ਸਟੇਜ ਤੇ ਬੁਲਾ ਲੈਂਦੇ ਨੇ, ਕਦੇ ਜਿੱਥੇ ਵੀ ਉਹਨਾਂ ਦੇ ਫੈਨਸ ਉਹਨਾਂ ਨੂੰ ਮਿਲਦੇ ਨੇ ਤਾਂ ਬੜੇ ਪਿਆਰ ਤੇ ਅਦਬ ਦੇ ਨਾਲ ਉਹਨਾਂ ਦੇ ਨਾਲ ਪੇਸ਼ ਆਉਂਦੇ ਨੇ, ਉਹਨਾਂ ਦੇ ਨਾਲ ਮੁਲਾਕਾਤ ਕਰਦੇ ਨੇ। ਪਰ ਹੁਣ ਇੱਕ ਵੱਖਰੀ ਤਸਵੀਰ ਦੇਖਣ ਨੂੰ ਮਿਲੀ ਹੈ। Diljit Dosanjh ਜਿਸ ਸਮੇਂ ਕਿਤੇ ਜਾ ਰਹੇ ਹੁੰਦੇ ਨੇ ਤਾਂ ਉਸ ਦੌਰਾਨ ਉਹਨਾਂ ਦੇ ਜੋ ਫੈਨਸ ਨੇ, ਜੋ ਉਹਨਾਂ ਦੇ ਬੌਡੀਗਾਰਡ ਨੇ, ਉਹ ਪੈਪਰਾਜੀ ਦੀਆਂ ਅੱਖਾਂ ਦੇ ਵਿੱਚ ਲਾਈਟਾਂ ਮਾਰ ਦਿੰਦੇ ਨੇ। ਇਹ ਤੁਹਾਨੂੰ ਦੱਸ ਦਈਏ ਕਿ ਫਲੈਸ਼ ਲਾਈਟਾਂ ਹਾਲੀਵੁੱਡ ਸਟਾਰਸ ਦੇ ਵੱਲੋਂ ਇਸਤੇਮਾਲ ਕੀਤੀਆਂ ਜਾਂਦੀਆਂ ਨੇ ਇਸ ਤਰੀਕੇ ਦੀਆਂ ਪਹਿਲਾਂ, ਔਰ ਜਦੋਂ ਕਦੇ ਵੀ ਪੈਪਰਾਜੀ ਤੁਹਾਡਾ ਪਿੱਛਾ ਕਰਦੇ ਨੇ ਕਿਸੇ ਵੀ ਸਟਾਰ ਦਾ, ਜਾਂ ਫਿਰ ਪੈਪਰਾਜੀ ਦੇ ਵੱਲੋਂ ਫੋਟੋ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਸ ਮੂਮੈਂਟ ਨੂੰ ਆਪਣੇ ਕੈਮਰੇ ਦੇ ਵਿੱਚ ਕੈਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਇਸ ਤਰੀਕੇ ਦੀਆਂ ਲਾਈਟਾਂ ਦਾ ਇਸਤੇਮਾਲ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ ਤਾਂ ਜੋ ਉਹ ਫੋਟੋ ਕੈਮਰੇ ਦੇ ਵਿੱਚ ਕੈਪਚਰ ਨਾ ਹੋਵੇ ਜਾਂ ਫਿਰ ਉਸ ਤਰੀਕੇ ਦੀ ਕੋਈ ਵੀਡੀਓ ਬਣ ਨਾ ਜਾਏ। ਤਾਂ ਜਦੋਂ ਇਸ ਤਰੀਕੇ ਨਾਲ ਕੀਤਾ ਜਾਂਦਾ ਹੈ ਤਾਂ ਉਹ ਫੋਟੋ ਕੈਮਰੇ ਦੇ ਵਿੱਚ ਕੈਦ ਨਹੀਂ ਹੁੰਦੀ। ਪਰ Diljit Dosanjh ਸ਼ਾਇਦ ਇੰਡੀਆ ਦੇ ਪਹਿਲੇ ਐਸੇ ਸਟਾਰ ਨੇ ਜਿਨ੍ਹਾਂ ਦੇ ਬੌਡੀਗਾਰਡ ਦੇ ਵੱਲੋਂ ਇਸ ਤਰੀਕੇ ਦੀਆਂ ਲਾਈਟਾਂ ਦਾ ਇਸਤੇਮਾਲ ਕੀਤਾ ਗਿਆ। ਇਸ ਤੋਂ ਪਹਿਲਾਂ ਜਿੰਨੇ ਵੀ ਸਟਾਰਸ ਨੇ ਉਹ ਜਦੋਂ ਵੀ ਏਅਰਪੋਰਟ ਤੇ ਨਜ਼ਰ ਆਉਂਦੇ ਨੇ ਜਾਂ ਫਿਰ ਕਿਤੇ ਵੀ ਪਬਲਿਕ ਸਪੇਸ ਤੇ ਨਜ਼ਰ ਆਉਂਦੇ ਨੇ ਤਾਂ ਉਹਨਾਂ ਦੇ ਵੱਲੋਂ ਕੋਈ ਵੀ ਫੋਟੋ ਕੈਪਚਰ ਕਰਨ ਦੇ ਉੱਤੇ ਕੋਈ ਮਨਾਹੀ ਨਹੀਂ ਕੀਤੀ ਜਾਂਦੀ। ਪੈਪਰਾਜੀ ਆਉਂਦੇ ਨੇ, ਉਹਨਾਂ ਦੀ ਫੋਟੋ ਕਲਿੱਕ ਕਰਦੇ ਨੇ ਜਾਂ ਫਿਰ ਕੈਮਰੇ ਦੇ ਵਿੱਚ ਉਹਨਾਂ ਦੀ ਵੀਡੀਓ ਬਣਾਉਂਦੇ ਨੇ ਤੇ ਬੜੇ ਆਰਾਮ ਦੇ ਨਾਲ ਉੱਥੋਂ ਚਲੇ ਜਾਂਦੇ ਨੇ। ਪਰ ਹੁਣ ਇਹ ਇੱਕ ਵੱਖਰੀ ਤਸਵੀਰ ਦੇਖਣ ਨੂੰ ਮਿਲੀ ਹੈ। Diljit Dosanjh ਜੋ ਕਿ ਇਸ ਸਮੇਂ ਜਿਨ੍ਹਾਂ ਦੇ ਸਿਤਾਰੇ ਬਿਲਕੁਲ ਟੌਪ ਤੇ ਕਿਹਾ ਜਾ ਸਕਦੇ ਨੇ, ਕੁਝ ਵੀ ਕਰਦੇ ਨੇ, ਮਿੱਟੀ ਨੂੰ ਹੱਥ ਪਾਉਂਦੇ ਨੇ ਤਾਂ ਸੋਨਾ ਕਰ ਦਿੰਦੇ ਨੇ, ਸੋਨਾ ਕੀ ਹੀਰਾ ਤੱਕ ਕਰ ਦਿੰਦੇ ਨੇ ਔਰ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਜਿੰਨੇ ਵੀ ਉਹਨਾਂ ਦੇ ਕਨਸਰਟ ਚਾਹੇ ਇੰਡੀਆ ਤੋਂ ਬਾਹਰ ਹੋਏ ਨੇ, ਚਾਹੇ ਇੰਡੀਆ ਦੇ ਵਿੱਚ ਹੋ ਰਹੇ ਨੇ, ਤਾਂ ਲੋਕਾਂ ਦੇ ਵੱਲੋਂ ਬਹੁਤ ਜ਼ਿਆਦਾ ਪਿਆਰ ਦਿੱਤਾ ਜਾਂਦਾ ਹੈ। ਉਹ ਕਨਸਰਟ ਦੇਖਦੇ ਹੀ ਦੇਖਦੇ ਉਹਨਾਂ ਦੇ ਜਿਹੜੇ ਸ਼ੋਅ ਨੇ ਸੋਲਡ ਆਊਟ ਹੋ ਜਾਂਦੇ ਨੇ, ਤਾਂ ਇੱਕ ਦਿਨ ਦੇ ਵਿੱਚ ਟਿਕਟਾਂ ਸਾਰੀਆਂ ਵਿਕ ਜਾਂਦੀਆਂ ਨੇ। ਜਿੱਥੇ ਵੀ ਟੂਰ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ ਤਾਂ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਜੋ ਚਾਹਣ ਵਾਲੇ ਨੇ ਉੱਥੇ ਉਹਨਾਂ ਦੇ ਵੱਲੋਂ ਜੋ ਸ਼ੋਅ ਹੈ ਸੋਲਡ ਆਊਟ ਕਰਾ ਦਿੱਤਾ ਜਾਂਦਾ ਹੈ ਔਰ ਵੱਡੀ ਗਿਣਤੀ ਦੇ ਵਿੱਚ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਉਹਨਾਂ ਦੇ ਫੈਨ ਉਹਨਾਂ ਦੇ ਸ਼ੋਅ ਦੇਖਣ ਪਹੁੰਚਦੇ ਨੇ। ਪਰ ਇਹ ਤਸਵੀਰ ਹੈਰਾਨ ਕਰਦੀ ਹੈ ਔਰ ਲੋਕਾਂ ਦੇ ਵੱਲੋਂ ਹੁਣ ਸਵਾਲ ਵੀ ਪੁੱਛੇ ਜਾ ਰਹੇ ਨੇ ਕਿ ਆਖਿਰ ਦਿਲਜੀਤ ਐਸਾ ਕਿਉਂ ਕਰ ਰਹੇ ਨੇ, ਫੈਨਸ ਉਹਨਾਂ ਨੂੰ ਦੇਖਣਾ ਚਾਹੁੰਦੇ ਨੇ, ਪੈਪਰਾਜੀ ਉਹਨਾਂ ਦੀਆਂ ਤਸਵੀਰਾਂ ਕੈਦ ਕਰਦੇ ਨੇ ਕੈਮਰਿਆਂ ਦੇ ਵਿੱਚ ਤਾਂ ਲੋਕ ਉਹ ਤਸਵੀਰਾਂ ਦੇਖਦੇ ਨੇ, ਉਹਨਾਂ ਦੇ ਫੈਨ ਹੀ ਹੁੰਦੇ ਨੇ ਉਹ ਵੀ। ਪਰ ਦਿਲਜੀਤ ਦੇ ਹੁਣ ਬੌਡੀਗਾਰਡ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਇਹ ਫਲੈਸ਼ ਲਾਈਟਾਂ ਅੱਖਾਂ ਦੇ ਵਿੱਚ ਮਾਰੀਆਂ ਗਈਆਂ ਤਾਂ ਸਵਾਲ ਖੜੇ ਹੋ ਗਏ ਨੇ ਕਿ ਆਖਿਰ ਦਿਲਜੀਤ ਦੇ ਬੌਡੀਗਾਰਡ ਦੇ ਵੱਲੋਂ ਇਸ ਤਰੀਕੇ ਨਾਲ ਕਿਉਂ ਕੀਤਾ ਗਿਆ, ਕਿਉਂਕਿ ਇਸ ਤੋਂ ਪਹਿਲਾਂ ਕਿਸੇ ਵੀ ਬਾਲੀਵੁੱਡ ਸਟਾਰ ਦੇ ਵੱਲੋਂ ਇਸ ਤਰੀਕੇ ਦੇ ਨਾਲ ਨਹੀਂ ਕੀਤਾ ਗਿਆ। ਹਾਲਾਂਕਿ ਕਈ ਹਾਲੀਵੁੱਡ ਦੇ ਸਟਾਰ ਜਦੋਂ ਇੰਡੀਆ ਦੇ ਵਿੱਚ ਆਉਂਦੇ ਨੇ ਤਾਂ ਉਹਨਾਂ ਦੇ ਵੱਲੋਂ ਇਸ ਤਰੀਕੇ ਦੀਆਂ ਫਲੈਸ਼ ਲਾਈਟਾਂ ਦਾ ਇਸਤੇਮਾਲ ਜ਼ਰੂਰ ਕੀਤਾ ਜਾਂਦਾ। ਜਦੋਂ ਪੈਪਰਾਜੀ ਉਹਨਾਂ ਨੂੰ ਕੈਪਚਰ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਉਹਨਾਂ ਦੇ ਵੱਲੋਂ ਜ਼ਰੂਰ ਫਲੈਸ਼ ਲਾਈਟਾਂ ਅੱਖਾਂ ਦੇ ਵਿੱਚ ਮਾਰੀਆਂ ਜਾਂਦੀਆਂ ਨੇ, ਕਿਉਂਕਿ ਜੋ ਲਾਈਟਾਂ ਨੇ ਇੰਨੀਆਂ ਇਹ ਤੇਜ਼ ਹੁੰਦੀਆਂ ਨੇ ਕਿ ਉਸ ਸਮੇਂ ਤੁਹਾਡੀ ਨਜ਼ਰ ਨਹੀਂ ਟਿਕਦੀ ਔਰ ਤੁਸੀਂ ਬਿਲਕੁਲ ਵੀ ਕੁਝ ਵੀ ਦੇਖ ਨਹੀਂ ਪਾਉਂਦੇ। ਤਾਂ ਜ਼ਰੂਰ ਇਸ ਤਰੀਕੇ ਦੇ ਨਾਲ ਹਾਲੀਵੁੱਡ ਸਟਾਰ ਜ਼ਰੂਰ ਅਸੀਂ ਕਰਦੇ ਦੇਖੇ ਨੇ, ਪਰ Diljit ਦੀ ਚੜ੍ਹਾਈ ਜੋ ਹੋ ਚੁੱਕੀ ਹੈ, ਬਿਲਕੁਲ ਹਾਲੀਵੁੱਡ ਸਟਾਰ ਵਾਲੀ ਉਹਨਾਂ ਦੀ ਹੁਣ ਅੜਕ ਮੜਕ ਹੋ ਚੁੱਕੀ ਹੈ। ਤਾਂ ਉਸੇ ਤਰੀਕੇ ਦੇ ਨਾਲ ਉਹਨਾਂ ਦਾ ਸਟਾਈਲ ਵੀ ਅਪਣਾਇਆ ਜਾ ਰਿਹਾ ਹੈ ਔਰ ਉਸੇ ਤਰੀਕੇ ਨਾਲ ਫਲੈਸ਼ ਲਾਈਟਾਂ ਮਾਰਨ ਦੀ ਜਦੋਂ ਕੋਸ਼ਿਸ਼, ਜਦੋਂ ਪੈਪਰਾਜੀ ਦੇ ਵੱਲੋਂ ਕੈਮਰੇ ਦੇ ਵਿੱਚ ਕੈਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਫਲੈਸ਼ ਲਾਈਟਾਂ ਬੈਕ ਉਹਨਾਂ ਦੇ ਬੋਡੀਗਾਰਡ ਦੇ ਵੱਲੋਂ ਮਾਰ ਦਿੱਤੀਆਂ ਜਾਂਦੀਆਂ ਨੇ ਔਰ Diljit ਉੱਥੇ ਬਿਲਕੁਲ ਨਜ਼ਰ ਨਹੀਂ ਆਉਂਦੇ ਔਰ ਬਿਲਕੁਲ ਆਸਾਨੀ ਦੇ ਨਾਲ ਆਪਣੀ ਕਾਰ ਦੇ ਵਿੱਚ ਜਾ ਕੇ ਬੈਠ ਜਾਂਦੇ ਨੇ। ਹਾਲਾਂਕਿ ਸਵਾਲ ਉੱਠ ਰਹੇ ਨੇ, ਹਾਲਾਂਕਿ ਲੋਕਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਹਰ ਸਮੇਂ ਕੋਈ ਕੈਮਰੇ ਦੇ ਵਿੱਚ ਕੈਦ ਨਹੀਂ ਹੋਣਾ ਚਾਹੁੰਦਾ, ਹਰ ਸਮੇਂ ਉਸ ਮੂਡ ਦੇ ਵਿੱਚ ਨਹੀਂ ਹੁੰਦਾ ਜਾਂ ਫਿਰ ਹਰ ਸਮੇਂ ਕੋਈ ਵੀ ਵਿਅਕਤੀ ਜਾਂ ਕੋਈ ਵੀ ਸਟਾਰ ਉਸ ਤਰੀਕੇ ਦੇ ਨਾਲ ਤਿਆਰ ਨਹੀਂ ਹੋਇਆ ਹੁੰਦਾ ਕਿ ਉਸ ਨੂੰ ਲੱਗੇ ਕਿ ਕੈਮਰੇ ਦੇ ਵਿੱਚ ਉਸ ਨੂੰ ਕੈਪਚਰ ਕੀਤਾ ਜਾ ਸਕੇ, ਤਾਂ ਇਹ ਵੀ ਇੱਕ ਕਾਰਨ ਹੋ ਸਕਦਾ ਹੈ। ਪਰ Diljit ਵਰਗਾ ਸਟਾਰ ਜਿਹੜਾ ਕਿ ਲੋਕਾਂ ਨੂੰ ਜਾ ਜਾ ਕੇ ਮਿਲਦਾ, ਜਿਹੜਾ ਕਿ ਆਪਣੇ ਫੈਨਸ ਨੂੰ ਸਟੇਜ 'ਤੇ ਬੁਲਾ ਬੁਲਾ ਕੇ ਮਿਲਦਾ ਹੈ, ਤਾਂ ਜਦੋਂ ਉਹਦੇ ਵੱਲੋਂ ਇਸ ਤਰੀਕੇ ਨਾਲ ਕੀਤਾ ਜਾਂਦਾ ਤਾਂ ਸਵਾਲ ਕਿਤੇ ਨਾ ਕਿਤੇ ਜ਼ਰੂਰ ਖੜ੍ਹੇ ਹੁੰਦੇ ਨੇ। ਤਾਂ ਫਿਲਹਾਲ ਤੁਹਾਨੂੰ ਪੂਰੀ ਵੀਡੀਓ ਦਿਖਾ ਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਲੋਕ Diljit Diljit ਕਰਦੇ ਰਹਿ ਗਏ, ਉਹਨਾਂ ਦੇ ਫੈਨ ਆਵਾਜ਼ਾਂ ਮਾਰਦੇ ਰਹਿ ਗਏ, ਪਰ Diljit ਤੋਂ ਬੜੀ ਆਸਾਨੀ ਦੇ ਨਾਲ ਪੈਪਰਾਜੀ ਦੀਆਂ ਅੱਖਾਂ ਦੇ ਵਿੱਚ ਫਲੈਸ਼ ਲਾਈਟਾਂ ਮਰਵਾ ਕੇ ਉੱਥੋਂ ਨਿਕਲ ਜਾਂਦੇ ਨੇ, ਆਪਣੀ ਗੱਡੀ ਦੇ ਵਿੱਚ ਸਵਾਰ ਹੋ ਜਾਂਦੇ ਨੇ।
ਬੋਲ।